ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਜਗਤਾਰ ਸਿੰਘ ਬਾਠ Ekam Travels ਤੋਂ, ਤੇ ਅੱਜ ਆਪਾਂ ਗੱਲ ਕਰਨੀ ਹੈ ਜਪਾਨ ਵੀਜ਼ੇ ਦੇ ਬਾਰੇ। ਜਪਾਨ ਵੀਜ਼ੇ ਦੀ ਕਾਫੀ ਜ਼ਿਆਦਾ ਐਡਸ ਆ ਰਹੀ ਹੈ ਤੇ ਜ਼ਿਆਦਾ ਜਪਾਨ ਵੀਜ਼ੇ ਦੇ ਨਾਂ ਤੇ ਗੁੰਮਰਾਹ ਵੀ ਜ਼ਿਆਦਾ ਕੀਤਾ ਜਾ ਰਿਹਾ ਲੋਕਾਂ ਨੂੰ, ਤੇ ਜਿਹੜਾ ਜ਼ਿਆਦਾ ਤੋਂ ਜ਼ਿਆਦਾ ਤੁਸੀਂ ਜਾਗਰੂਕ ਹੋ ਕੇ ਤੇ ਆਪਣਾ ਜਿਹੜਾ ਵੀਜ਼ਾ ਲੈ ਸਕੋ ਤੇ ਜਿਹੜਾ ਠੱਗੀ ਤੋਂ ਤੁਸੀਂ ਬਚ ਸਕੋ, ਇਹਦੇ ਰਿਗਾਰਡਿੰਗ ਆਪਾਂ ਜਿਹੜੀ ਗੱਲ ਕਰਨੀ ਹੈ। ਜਪਾਨ ਵੀਜ਼ੇ ਦੇ ਵਿੱਚ ਦੋਸਤੋ, ਜਿਹੜੀਆਂ ਤੁਹਾਡੇ ਨਾਲ ਸ਼ਾਇਦ ਇਹ ਕੋਈ ਗੱਲ ਸ਼ੇਅਰ ਨਾ ਕਰੇ। ਇੱਕ ਤਾਂ ਜਪਾਨ ਵੀਜ਼ੇ ਦੇ ਵਿੱਚ ਕੀ ਹੈ ਕਿ ਅਲੱਗ-ਅਲੱਗ ਅੰਬੈਸੀ, ਜਿਵੇਂ ਹੋ ਗਈ ਅਮਰੀਕਾ ਅੰਬੈਸੀ ਹੋ ਗਈ ਜਾਂ ਕੈਨੇਡੀਅਨ ਅੰਬੈਸੀ ਹੋ ਗਈ, ਕੋਈ ਅੰਬੈਸੀ ਤੁਹਾਡੇ ਤੋਂ ਜਿਹੜੀ ਫੀਸ ਆ, ਅੰਬੈਸੀ ਫੀਸ ਆ, ਉਹ ਬਹੁਤ ਜ਼ਿਆਦਾ ਚਾਰਜ ਕਰਦੀ ਆ। ਤੇ ਜਿਹੜੀ ਜਪਾਨ ਅੰਬੈਸੀ ਆ, ਜਪਾਨ ਅੰਬੈਸੀ ਬਿਲਕੁਲ ਹੀ ਫੀਸ ਇਹਨਾਂ ਦੀ ਘੱਟ ਆ, ਬਹੁਤ ਜ਼ਿਆਦਾ ਘੱਟ ਆ। ਤੇ ਜਿਹੜੀ ਗੱਲ ਤੁਹਾਨੂੰ ਕਦੇ ਵੀ ਕੋਈ ਨਹੀਂ ਦੱਸੂਗਾ, ਜੇ 500-600 ਰੁਪਇਆ, ਜਿਹੜੀ 500 ਰੁਪਏ ਦਾ ਜਪਾਨ ਹਾਈ ਕਮਿਸ਼ਨ ਦੇ ਨਾਂ ਤੇ ਡਰਾਫਟ ਜਾਂਦਾ, ਤੇ ਅਗਰ ਜੇ ਤੁਹਾਡਾ ਵੀਜ਼ਾ ਨਾ ਲੱਗੇ, ਪਹਿਲੀ ਗੱਲ ਤਾਂ 500 ਰੁਪਈਆ ਫੀਸ ਲੈਂਦੇ ਨੇ, ਅੰਬੈਸੀ ਫੀਸ, ਉਹ ਜਪਾਨ ਹਾਈ ਕਮਿਸ਼ਨ ਦੇ ਨਾਂ ਤੇ ਡਰਾਫਟ ਜਾਂਦਾ। ਨੈਕਸਟ, ਜੇਕਰ ਤੁਹਾਡਾ ਵੀਜ਼ਾ ਨਹੀਂ ਲੱਗਦਾ, ਵੀਜ਼ਾ ਲੱਗ ਜਾਂਦਾ ਤਾਂ ਗੁੱਡ ਆ, ਨਹੀਂ ਲੱਗਦਾ ਤਾਂ ਜਿਹੜਾ 500 ਰੁਪਇਆ ਤੁਹਾਡੇ ਤੋਂ ਲੈਂਦੇ ਨੇ, 500-600 ਰੁਪਇਆ ਜਿਹੜਾ ਉਹਨਾਂ ਦੀ ਅੰਬੈਸੀ ਫੀਸ ਆ, ਉਹ ਤੁਹਾਨੂੰ ਰਿਫੰਡ ਕਰ ਦਿੰਦੇ ਨੇ। ਇਸ ਵਾਸਤੇ ਜੇ ਕੋਈ ਵੀ ਜਪਾਨ ਦਾ ਵੀਜ਼ਾ ਅਪਲਾਈ ਕਰਨਾ ਚਾਹੁੰਦਾ, ਪਹਿਲੀ ਗੱਲ ਤਾਂ ਸਟਾਰਟਿੰਗ ਦੇ ਵਿੱਚ ਹਜ਼ਾਰਾਂ ਰੁਪਇਆ, ਲੱਖਾਂ ਰੁਪਇਆ ਦੇਣ ਦੀ ਕਿਸੇ ਨੂੰ ਕੋਈ ਜ਼ਰੂਰਤ ਨਹੀਂ ਹੈਗੀ, ਤੇ ਨਾ ਹੀ ਕਿਸੇ ਦੇ ਗੱਲਾਂ ਦੇ ਵਿੱਚ ਆਉਣ ਦੀ ਲੋੜ ਆ ਕਿ ਤੁਹਾਨੂੰ ਖੁਦ ਵੀ ਜਾਗਰੂਕ ਹੋਣਾ ਚਾਹੀਦਾ ਕਿ ਜਪਾਨ ਅੰਬੈਸੀ ਦੇ ਵਿੱਚ ਕੋਈ ਜ਼ਿਆਦਾ ਖਰਚਾ ਨਹੀਂ ਆਉਂਦਾ। ਤੇ ਜਿਹੜਾ ਕੋਈ ਬਾਕੀ ਜੇ ਤੁਸੀਂ ਕੋਈ ਜਪਾਨ ਦਾ ਕੋਈ ਵੀ ਵੀਜ਼ਾ ਲੈਣਾ ਚਾਹੁੰਦੇ ਹੋ, ਜਾਂ ਟੂਰਿਸਟ ਵੀਜ਼ਾ ਜਾਂ ਕੋਈ ਵੀ ਵੀਜ਼ਾ, ਅਸੀਂ ਤਾਂ ਟੂਰਿਸਟ ਵੀਜ਼ੇ 'ਚ ਡੀਲ ਕਰਦੇ ਹਾਂ, ਟੂਰ ਪੈਕੇਜ ਦੇ ਵਿੱਚ ਡੀਲ ਕਰਦੇ ਹਾਂ। ਜੇ ਤੁਸੀਂ ਕੋਈ ਟੂਰ ਪੈਕੇਜ ਲੈਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਤੋਂ ਆਫਟਰ ਵੀਜ਼ਾ ਜਿਹੜਾ ਚਾਰਜ ਕਰਦੇ ਹਾਂ, ਮਤਲਬ ਪਹਿਲਾਂ ਕੋਈ 1 ਰੁਪਇਆ ਨਹੀਂ ਲੈਂਦੇ। ਚਾਰਜ ਵੀ ਜਿਹਦਾ ਅਸੀਂ ਕਰਦੇ ਹਾਂ, ਉਹ ਤੁਹਾਡੇ ਤੋਂ ਪੈਕੇਜ ਦਾ ਲੈਂਦੇ ਹਾਂ, ਜਿਹੜਾ ਮੰਨ ਲਓ ਤੁਹਾਨੂੰ 5 ਦਿਨ ਦਾ, 7 ਦਿਨ ਦਾ, ਜਿੰਨੇ ਦਿਨ ਦਾ ਵੀ ਤੁਸੀਂ ਪੈਕੇਜ ਲੈਣਾ ਚਾਹੁੰਦੇ ਹੋ, ਤਾਂ ਉੱਥੇ ਜਾ ਕੇ ਜਦੋਂ ਤੁਹਾਡਾ ਪੈਕੇਜ ਸਟਾਰਟ ਹੋ ਜਾਂਦਾ ਤਾਂ ਉਸ ਟਾਈਮ ਅਸੀਂ ਜਿਹੜੀ ਪੇਮੈਂਟ ਤੁਹਾਡੇ ਤੋਂ ਲੈਂਦੇ ਹਾਂ। ਤੇ ਇਹ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰਿਓ ਤਾਂ ਕਿ ਜਿਹੜੇ ਜਪਾਨ ਵੀਜ਼ੇ ਦੇ ਨਾਂ ਤੇ ਜਿਹੜੇ ਲੋਕ ਪ੍ਰੋਸੈਸਿੰਗ ਫੀਸ ਜ਼ਿਆਦਾ ਲੈ ਰਹੇ ਨੇ ਜਾਂ ਤੁਹਾਡੇ ਤੋਂ ਜ਼ਿਆਦਾ ਲੱਖਾਂ ਦੇ ਵਿੱਚ ਅਮਾਉਂਟ ਲਈ ਜਾਂਦੀ ਆ, ਤੇ ਉਹਦੇ ਉੱਤੋਂ ਤੁਸੀਂ ਬਚ ਸਕੋ। ਤੇ ਤੁਹਾਨੂੰ ਇਹ ਚੀਜ਼ ਦਾ ਪਤਾ ਹੋਣਾ ਚਾਹੀਦਾ, ਜਪਾਨ ਅੰਬੈਸੀ ਦੇ ਵਿੱਚ ਕੋਈ ਜ਼ਿਆਦਾ ਫੀਸ ਨਹੀਂ ਹੈਗੀ, 500 ਰੁਪਇਆ ਫੀਸ ਆ, ਤੇ ਉਹ ਵੀ ਵੀਜ਼ਾ ਨਹੀਂ ਲੱਗਦਾ, ਉਹ ਵੀ ਤੁਹਾਡੀ ਰਿਫੰਡ ਹੋ ਜਾਂਦੀ ਆ। ਤੇ ਇਹ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਤੱਕ ਪਹੁੰਚਾਓ ਤਾਂ ਕਿ ਜਪਾਨ ਵੀਜ਼ੇ ਦੇ ਨਾਂ ਤੇ ਜਿਹੜੀ ਜ਼ਿਆਦਾ ਠੱਗੀ ਹੋ ਰਹੀ ਹੈ ਉਹ ਤੋਂ ਲੋਕ ਬਚ ਸਕਣ। ਤੇ ਨੈਕਸਟ ਜਾਣਕਾਰੀ ਫਿਰ ਜਲਦ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।